ਆਪਣੇ ਜਾਟਾਂ ਦੇ ਇੱਕ ਰਾਜੇ ਹੋਏ ਨੇ ਹਰਸ਼ਵਰਧਨ ਜੀ, ਉਹ ਪੰਜ ਸੌ ਨੱਬੇ ਤੋਂ ਲੈ ਕੇ ਛੇ ਸੌ ਸੰਤਾਲੀ ਈਸਵੀ ਤੱਕ ਥਨੇਸਰ ਦੇ ਰਾਜੇ ਹੋਏ ਨੇ। ਅੱਛਾ, ਸਭ ਤੋਂ ਪਹਿਲਾਂ ਇਹਨਾਂ ਨੇ ਕੀ ਕੰਮ ਕਰਿਆ? ਇਲਾਹਾਬਾਦ ਖਾਪ ਬਣਾਈ ਜੱਟਾਂ ਦੀ। ਫਿਰ ਇਹਨਾਂ ਦਾ ਸਭ ਤੋਂ ਕੰਮ ਬੁੱਧ ਧਰਮ ਦਾ ਜਿਹੜਾ ਕੁੰਭ ਹੈ, ਉਹ ਇਲਾਹਾਬਾਦ 'ਚ ਮੇਲਾ ਮਤਲਬ ਕਰਾਇਆ ਸੀ। ਹਜੇ ਵੀ ਮੰਦਿਰ ਹੈਗੇ ਆ ਉੱਥੇ ਜਿਹੜੇ ਆਪਣੇ ਰਾਜੇ ਨੇ ਇਹਨੇ ਬਣਾਏ ਸੀ। ਅੱਛਾ, ਥਨੇਸਰ ਰਾਜਧਾਨੀ ਸੀ ਜੀ। ਕਿਸੇ ਕਾਰਨਾਂ ਕਰਕੇ ਕਨੌਜ ਜਿਹੜਾ ਰਾਜ ਸੀਗਾ, ਉਹਦੀ ਜਿਹੜੀ ਰਾਣੀ ਸੀ, ਉਹਦੇ ਰਾਜ ਭਾਗ ਦੀ ਜ਼ਿੰਮੇਵਾਰੀ ਮਹਾਰਾਜਾ ਹਰਸ਼ਵਰਧਨ ਦੀ ਭੈਣ ਕੋਲ ਸੀਗੀ, ਮਹਾਰਾਣੀ ਕੋਲ ਸੀਗੀ, ਅਤੇ ਭੈਣ ਰਾਜ ਸ਼੍ਰੀ ਕੋਲ, ਰਾਜ ਸ਼੍ਰੀ ਉਹਨਾਂ ਦਾ ਨਾਂ ਸੀ, ਉਹਨਾਂ ਕੋਲ ਸੀਗੀ। ਅਤੇ ਪਰ ਚਲੋ ਭੈਣ ਤੋਂ ਰਾਜ ਨਹੀਂ ਚੱਲਿਆ, ਫਿਰ ਮਹਾਰਾਜਾ ਹਰਸ਼ਵਰਧਨ ਨੇ ਉਹ ਸਾਂਭਿਆ। ਸੋ ਸਾਡਾ ਤਾਂ ਇੱਥੋਂ ਤੱਕ ਪਿਆ ਗਾ, ਦੇਖੋ ਪਹਿਲਾਂ ਖਾਪ ਬਣਵਾਈ, ਫਿਰ ਬੋਧਾਂ ਦਾ ਮੇਲਾ। ਜਿਹੜੇ ਜੱਟਾਂ ਨੂੰ ਕਹਿੰਦੇ ਨਾ, ਜੱਟਾਂ ਨੂੰ ਕੋਈ ਤਾਂ ਜਾਤੀਵਾਦੀ ਹੈ ਜੀ, ਫਲਾਣੇ ਆ, ਆਹ ਦੇਖ ਲਓ ਦੂਜੇ ਧਰਮ ਵਾਸਤੇ ਵੀ ਕੰਮ ਕਰਿਆ।